ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸ਼ਾਮ ਨੂੰ ਸੱਤ ਵੱਜ ਕੇ ਤੀਹ ਮਿੰਟ ਤੇ ਸਾਰੇ ਵਿਧਾਇਕਾਂ ਦੀ ਤੇ ਸਾਰੇ ਕੈਬਨਿਟ ਮੀਟਿੰਗ ਬੁਲਾਈ ਹੈ, ਜੋ ਕਿ ਇੱਕੀ ਮਾਰਚ ਤੋਂ ਬਜਟ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ। ਉਸ ਦੇ ਵਿੱਚ ਬਹੁਤ ਵੱਡੇ ਫੈਸਲੇ ਕੀਤੇ ਜਾਣੇ ਨੇ, ਜਿਸ ਨੂੰ ਲੈ ਕੇ ਕੈਬਨਿਟ ਮੀਟਿੰਗ ਹੁਣ ਮੁੱਖ ਮੰਤਰੀ ਦੇ ਨਿਵਾਸ ਸਥਾਨ ਤੇ ਹੋ ਰਹੀ ਹੈ। ਵਿੱਤ ਮੰਤਰੀ ਹਰਪਾਲ ਚੀਮਾ, ਜੋ ਕਿ ਦੂਸਰੇ ਸਾਰੇ ਕੈਬਨਿਟ ਮੰਤਰੀ ਉੱਥੇ ਪਹੁੰਚ ਰਹੇ ਨੇ, ਜੋ ਪੰਜਾਬ ਦੇ ਨਾਲ ਕੀਤੀ ਹੋਈਆਂ ਗਰੰਟੀਆਂ ਨੂੰ ਪੂਰਾ ਕਰਨ ਲਈ ਹੁਣ ਜਿਹੜਾ ਇਸ ਬਜਟ ਇਜਲਾਸ ਦੇ ਵਿੱਚ ਬਹੁਤ ਵੱਡੀ ਗਰੰਟੀ ਜਿਹੜੀ ਪੂਰੀ ਕੀਤੀ ਜਾਣੀ ਹੈ, ਜੋ ਕਿ ਔਰਤਾਂ ਦੇ ਨਾਲ ਗਰੰਟੀ ਕੀਤੀ ਹੋਈ ਸੀ ਹਜ਼ਾਰ ਰੁਪਈਆ ਮਹਿਲਾਵਾਂ ਦੇ ਖਾਤਿਆਂ ਵਿੱਚ ਦੇਣ ਦਾ, ਉਹ ਗਰੰਟੀ ਹੁਣ ਇਸ ਬਜਟ ਇਜਲਾਸ ਦੇ ਵਿੱਚ ਪੂਰੀ ਹੋਣ ਜਾ ਰਹੀ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਕੈਬਨਿਟ ਮੀਟਿੰਗ ਬੁਲਾ ਕੇ ਇਸ ਦੇ ਬਾਰੇ ਪੂਰੀ ਜਾਣਕਾਰੀ ਲਈ ਹੈ, ਜਿਸ ਵਿੱਚ ਹਰਪਾਲ ਸਿੰਘ ਚੀਮਾ ਜੋ ਵਿੱਤ ਮੰਤਰੀ ਪੰਜਾਬ ਨੇ ਕਿੰਨਾ ਬਜਟ ਜਿਹੜਾ ਕਿ ਉਹ ਰੱਖਿਆ ਜਾਵੇਗਾ ਮਹਿਲਾਵਾਂ ਨੂੰ ਜਿਹੜਾ ਹਜ਼ਾਰ ਰੁਪਈਆ ਦੇਣ ਦਾ, ਔਰ ਇਸ ਦੇ ਨਾਲ ਹੀ ਜੋ ਸਮਾਜਿਕ ਸੁਰੱਖਿਆ ਮ- ਮੰਤਰੀ ਨੇ ਮੈਡਮ ਬਲਜੀਤ ਕੌਰ, ਉਹਨਾਂ ਦੇ ਵੱਲੋਂ ਪਹਿਲਾਂ ਹੀ ਇਹ ਐਲਾਨ ਕੀਤਾ ਜਾ ਚੁੱਕਾ ਕਿ ਜੋ ਵਿਧਵਾਵਾਂ ਨੇ ਜਾਂ ਬੇਸਹਾਰਾ ਔਰਤਾਂ ਨੇ, ਉਹਨਾਂ ਨੂੰ ਜਿਹੜਾ ਹਰ ਮਹੀਨੇ ਜੋ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਨੇ, ਸੋ ਆਉਣ ਵਾਲੇ ਜਿਹੜੇ ਮਹੀਨਿਆਂ ਦੇ ਵਿੱਚ ਵੀ ਇਸ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਬਜਟ ਹੈ ਉਸ ਨੂੰ ਅਸੀਂ ਰੱਖਾਂਗੇ ਔਰ ਹਰ ਮਹੀਨੇ ਅਸੀਂ ਜਿਹੜੀ ਉਹਨਾਂ ਦਾ ਲਾਭ ਹੈ ਉਹਨਾਂ ਨੂੰ ਇਹਦਾ ਉਹਨਾਂ ਦੇ ਖਾਤਿਆਂ 'ਚ ਪਾਇਆ ਜਾਵੇਗਾ। ਔਰ ਮਹਿਲਾਵਾਂ ਨੂੰ ਜਿਹੜਾ ਕਿ ਹਜ਼ਾਰ ਰੁਪਇਆ ਦੇਣ ਦੀ ਗਰੰਟੀ ਕੀਤੀ ਸੀ ਉਹ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਜਿਵੇਂ ਹੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚ ਆ ਕੇ ਹੁਣ ਜਿਹੜਾ ਕਿ ਇਸ ਦਾ ਸ਼ੁਰੂਆਤ ਕਰਨੀ ਹੈ, ਜੋ ਫਸਟ ਅਪ੍ਰੈਲ ਤੋਂ, ਜੋ ਕਿ ਜਾਣਕਾਰੀ ਆਈ ਕਿ ਵਿਸਾਖੀ ਵਾਲੇ ਦਿਨ ਜਿਹੜਾ ਇਸ ਦਾ ਪਹਿਲੀ ਕਿਸ਼ਤ ਜਿਹੜੀ ਹੈ ਔਰਤਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਹੋਵੇਗੀ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਆਪਣਾ ਸਾਰਾ ਇਹ ਬਜਟ ਜਿਹੜਾ ਇਜਲਾਸ ਇਸ ਦੇ ਵਿੱਚ ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਦਾ ਜਿਹੜਾ ਵਾਅਦਾ ਹੈ ਉਸ ਨੂੰ ਪੂਰਾ ਕਰਨ ਲਈ ਇਹ ਬਜਟ ਵਿੱਚ ਪੈਸਾ ਰੱਖਿਆ ਹੈ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇਸ ਦੇ ਉੱਪਰ ਜੋ ਪੂਰੀ ਚਰਚਾ ਕਰਕੇ ਮੋਹਰ ਲਾਉਣੀ ਹੈ ਇਸ ਬਜਟ ਸੈਸ਼ਨ ਦੇ ਵਿੱਚ, ਜੋ ਇੱਕੀ ਮਾਰਚ ਤੋਂ ਬਜਟ ਸੈਸ਼ਨ ਸ਼ੁਰੂ ਹੋਣਾ ਹੈ ਔਰ ਜਿਹੜਾ ਕਿ ਚੌਵੀ ਮਾਰਚ ਤੱਕ ਬਜਟ ਸੈਸ਼ਨ ਚੱਲਣਾ ਹੈ। ਇਸ ਦੇ ਵਿੱਚ ਮਹਿਲਾਵਾਂ ਨਾਲ ਕੀਤੀ ਹੋਈ ਗਰੰਟੀ ਪੂਰੀ ਹੋਣ ਜਾ ਰਹੀ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਔਰਤਾਂ ਨੂੰ ਜਿਹੜਾ ਕਿ ਇੱਕ ਹਜ਼ਾਰ ਰੁਪਈਆ ਔਰ ਇੱਕ ਸੌ ਰੁਪਈਆ ਜਿਹੜਾ ਕਿ ਦੇਣ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਵੱਲੋਂ ਐਲਾਨ ਕੀਤਾ ਸੀ। ਗਿਆਰਾਂ ਸੌ ਰੁਪਏ ਦੀ ਜਿਹੜੀ ਪਹਿਲੀ ਕਿਸ਼ਤ ਹੈ ਅਪ੍ਰੈਲ ਦੇ ਵਿੱਚ ਜੋ ਔਰਤਾਂ ਦੇ ਖਾਤਿਆਂ ਦੇ ਵਿੱਚ ਆਏਗੀ, ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਔਰ ਆਪਣੀ ਕੈਬਨਿਟ ਦੇ ਨਾਲ ਜਿਹੜਾ ਕਿ ਬਹੁਤ ਵੱਡਾ ਫੈਸਲਾ ਲੈਣ ਜਾ ਰਹੇ ਨੇ।